ਦੋਸਤੋ, ਰਾਏਕੋਟ ਦੇ ਵਿੱਚ ਅੱਜ ਆਪਾਂ ਤੁਹਾਨੂੰ ਦੇਣ ਲੱਗੇ ਹਾਂ 210 ਗਜ਼ ਦੇ ਵਿੱਚ ਕੋਠੀ। 4 ਬੈੱਡਰੂਮ ਦੀ ਕੋਠੀ ਆ ਜੀ, 2 ਬੈੱਡਰੂਮ ਥੱਲੇ ਆ ਜੀ, 2 ਬੈੱਡਰੂਮ ਉੱਪਰ ਆ। ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਮਕਾਨ ਬਣਿਆ ਹੋਇਆ ਜੀ। 210 ਗਜ਼ ਦਾ ਮਕਾਨ ਆ, ਰਸਤਾ ਖੁੱਲ੍ਹਾ ਡੁੱਲ੍ਹਾ ਗਾ, ਪਾਣੀ ਦੀ ਨਿਕਾਸੀ ਆ, ਗਲੀ ਨਾਲੋਂ ਮਕਾਨ ਉੱਚਾ ਬਣਿਆ ਹੋਇਆ ਆ। ਦੇਖੋ ਜੀ, ਐਂਟਰ ਹੋ ਕੇ ਲੈਫਟ ਸਾਈਡ ਤੇ ਵਾਸ਼ਰੂਮ ਆ ਜੀ। ਉੱਪਰਲੇ ਪੋਰਸ਼ਨ ਨੂੰ ਬਾਹਰ ਦੀ ਪੌੜੀਆਂ ਚੜ੍ਹਦੀਆਂ ਨੇ, ਉੱਪਰਲੇ ਪੋਰਸ਼ਨ ਨੂੰ ਬਾਹਰ ਦੀ ਪੌੜੀਆਂ ਚੜ੍ਹਦੀਆਂ ਨੇ। ਉੱਪਰ ਵੀ ਵਾਸ਼ਰੂਮ ਆ ਜੀ, 2 ਬੈੱਡਰੂਮ ਨੇ ਉੱਪਰ। ਇੱਥੇ ਆਪਾਂ ਗੱਡੀ ਜਿਹੜੀ ਮਰਜ਼ੀ ਖੜ੍ਹਾ ਸਕਦੇ ਹਾਂ, ਜਿੰਨੀ ਮਰਜ਼ੀ ਵੱਡੀ ਗੱਡੀ ਖੜ੍ਹਾ ਲਓ, ਛੋਟੀਆਂ ਗੱਡੀਆਂ 2 ਖੜ੍ਹਦੀਆਂ ਨੇ। ਲੌਬੀ 'ਚ ਐਂਟਰ ਹੁੰਦੇ ਆਪਾਂ ਤੁਹਾਨੂੰ ਕੋਠੀ ਦੀ ਕੱਲੀ ਕੱਲੀ ਚੀਜ਼ ਦਿਖਾਵਾਂਗੇ ਜੀ। ਇਹ ਆ ਗਿਆ ਜੀ ਪੂਜਾ ਰੂਮ, ਪਾਠ ਪੂਜਾ ਕਰਨ ਵਾਲਾ ਕਮਰਾ। ਲੌਬੀ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਖੁੱਲ੍ਹੀ ਡੁੱਲੀ ਲੌਬੀ ਆ। ਨਾਲ ਹੀ ਕਿਚਨ ਆ ਗਈ। ਕਿਚਨ ਦਾ ਕਾਬੋਰਡਾਂ ਦਾ ਕੰਮ ਹੋਣ ਵਾਲਾ ਜੀ, ਜੋ ਜੋ ਕੰਮ ਹੋਇਆ ਵੇ ਆਪਾਂ ਤੁਹਾਨੂੰ ਸਾਰਾ ਦਿਖਾਵਾਂਗੇ ਜੀ। ਲੌਬੀ ਆ ਗਈ ਜੀ, ਬਹੁਤ ਸੋਹਣਾ ਖੁੱਲ੍ਹਾ ਡੁੱਲ੍ਹਾ ਏਰੀਆ ਗਾ, ਤੁਹਾਨੂੰ ਲੌਬੀ ਦਿਖਾਉਂਦੇ ਆ ਜੀ। ਇਹਦੇ ਵਿੱਚ ਆਪਾਂ ਨੂੰ ਕੋਠੀ ਦੇ ਵਿੱਚ 2 ਏਸੀ ਲੱਗੇ ਹੋਏ ਮਿਲਣਗੇ ਜੀ, ਪੱਖੇ ਲੱਗੇ ਹੋਏ ਨੇ ਉਹ ਆਪਾਂ ਨੂੰ ਮਿਲਣਗੇ। ਉਸ ਤੋਂ ਬਿਨਾਂ ਜੋ ਕਪਬੋਰਡ ਵਗੈਰਾ ਬਣੇ ਹੋਏ ਨੇ ਆਪਾਂ ਨੂੰ ਉਹ ਮਿਲਣਗੇ। ਆਹ ਫਸਟ ਬੈੱਡਰੂਮ ਆ ਗਿਆ ਜੀ। ਬੈੱਡਰੂਮ ਦੇ ਵਿੱਚ POP ਦਾ ਬਹੁਤ ਸੋਹਣਾ ਵਰਕ ਹੋਇਆ ਪਿਆ। ਇਹ ਕਪਬੋਰਡ ਬਣਿਆ ਹੋਇਆ ਜੀ, ਆਪਾਂ ਨੂੰ ਇਹ ਕਪਬੋਰਡ ਇਸ ਤਰ੍ਹਾਂ ਲੱਗਿਆ ਮਿਲ ਜਾਣਾ, ਏਸੀ ਲੱਗਿਆ ਮਿਲ ਜਾਣਾ। ਇਹ ਆ ਗਿਆ ਜੀ ਡਰੈਸਰ, ਡਰੈਸਰ ਬਿਲਕੁਲ ਤਿਆਰ ਆ, ਇਹ ਵੀ ਆਪਾਂ ਨੂੰ ਇੱਦਾਂ ਹੀ ਮਿਲ ਜਾਣਾ। ਤੇ ਵਾਸ਼ਰੂਮ ਆ ਜੀ। ਇਸ ਰੂਮ ਦੀ ਵੈਂਟੀਲੇਸ਼ਨ ਦੇ ਲਈ ਆ ਜਗ੍ਹਾ ਛੱਡੀ ਵੀ ਆ ਜੀ, ਤੁਸੀਂ ਦੇਖ ਸਕਦੇ ਹੋ। ਇਹਨੂੰ ਆਪਾਂ ਚਾਹੇ ਵਾਸ਼ਿੰਗ ਏਰੀਆ ਵੀ ਬਣਾ ਲਈਏ। ਤੇ ਇਸ ਤੋਂ ਬਾਅਦ ਆਪਾਂ ਤੁਹਾਨੂੰ ਜੀ ਸੈਕੰਡ ਬੈੱਡਰੂਮ ਦਿਖਾਵਾਂਗੇ। ਬਹੁਤ ਸੋਹਣਾ ਖੁੱਲ੍ਹਾ ਡੁੱਲ੍ਹਾ ਏਰੀਆ ਜੀ, ਰਾਏਕੋਟ ਦੀ ਕੋਠੀ ਹੈ ਜੀ। ਆਹ ਸਟੋਰ ਆ ਗਿਆ ਜੀ। ਸਟੋਰ ਦੇ ਵਿੱਚ ਉੱਪਰ ਵੀ ਸੈਲਫ ਬਣੀ ਹੋਈ ਆ, ਇਹਦੇ ਵਿੱਚ ਵੀ ਤੁਸੀਂ ਜਿੰਨਾ ਮਰਜ਼ੀ ਸਮਾਨ ਰੱਖ ਸਕਦੇ ਹੋ। ਇਹ ਆ ਗਿਆ ਜੀ ਸੈਕੰਡ ਬੈੱਡਰੂਮ। ਇਹ ਸੈਕੰਡ ਬੈੱਡਰੂਮ ਆ ਜੀ, ਇਹਦੇ ਨਾਲ ਵੀ ਅਟੈਚ ਵਾਸ਼ਰੂਮ ਆ, ਬਹੁਤ ਖੁੱਲ੍ਹਾ ਡੁੱਲ੍ਹਾ ਵਾਸ਼ਰੂਮ ਆ। ਤੇ ਇਹਦੇ ਨਾਲ ਇਹਨਾਂ ਨੇ ਵੈਂਟੀਲੇਸ਼ਨ ਇਹਦੇ ਲਈ ਵੀ ਰੱਖਿਆ ਹੋਇਆ ਜੀ, ਆਪਾਂ ਤੁਹਾਨੂੰ ਦਿਖਾਉਂਦੇ ਆ। ਲਓ ਜੀ, ਬਹੁਤ ਵਧੀਆ ਨਕਸ਼ੇ ਨਾਲ ਇਹ ਮਕਾਨ ਬਣਿਆ ਹੋਇਆ, ਪੱਥਰ ਲੱਗਿਆ ਹੋਇਆ ਥੱਲੇ। ਆ ਗਿਆ ਜੀ ਲੌਬੀ ਦਾ ਏਰੀਆ। ਇਸ ਤੋਂ ਅੱਗੇ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਇੱਕ ਜਿਹੜਾ ਆਪਾਂ ਗਿਫਟ ਦੇਣ ਲੱਗੇ ਆ ਇਹ ਕੋਠੀ ਦੇ ਨਾਲ ਇੱਕ ਜਿਹੜਾ ਪੁਰਾਣਾ ਪਹਿਲਾਂ ਵਾਲਾ ਨੀਵਾਂ ਬਣਿਆ ਹੋਇਆ ਸੀ, ਉਹ ਵੀ ਇਹਨਾਂ ਨੇ ਉੱਦਾਂ ਹੀ ਰੱਖਿਆ ਹੋਇਆ। ਇਹ ਆ ਗਿਆ ਜੀ ਡਰਾਇੰਗ ਰੂਮ। ਇਹ ਥੋੜ੍ਹਾ ਜਿਹਾ ਨੀਵਾਂ ਗਾ ਕਿਉਂਕਿ ਮਕਾਨ ਸਾਰੇ ਉੱਚਾ ਬਣਿਆ ਹੋਇਆ। ਇਹਦੇ ਵਿੱਚ ਜੋ ਏਸੀ ਪੱਖਾ ਲੱਗਿਆ ਹੋਇਆ ਇਹ ਆਪਾਂ ਨੂੰ ਇਸੇ ਤਰ੍ਹਾਂ ਮਿਲ ਜਾਣਾ ਜੀ। ਬਹੁਤ ਸੋਹਣੀ ਪ੍ਰਾਪਰਟੀ ਆ। ਕਿਸੇ ਵੀ ਮੇਰੇ ਵੀਰ ਨੇ ਕੋਠੀ ਲੈਣੀ ਆ, ਇਹਦਾ ਰੇਟ ਬੜਾ ਵਾਜਬ ਆ ਜੀ, 45 ਲੱਖ ਰੁਪਏ 'ਚ ਆਪਾਂ ਇਹ ਕੋਠੀ ਦੇ ਦਿਆਂਗੇ। ਬਹੁਤ ਸੋਹਣੀ ਕੋਠੀ ਆ, ਤੁਹਾਨੂੰ ਬਾਹਰੋਂ ਦਿਖਾਉਂਦੇ ਆ ਜੀ। ਆਹ ਪੌੜੀਆਂ ਚੜ੍ਹ ਕੇ ਤੁਸੀਂ ਉੱਪਰਲੇ ਪੋਰਸ਼ਨ ਤੱਕ ਜਾ ਸਕਦੇ ਹੋ, ਇਹਨੂੰ ਤੁਸੀਂ ਰੈਂਟ 'ਤੇ ਦੇ ਸਕਦੇ ਹੋ। ਕਿਸੇ ਨੇ ਪ੍ਰਾਪਰਟੀ ਲੈਣੀ ਆ ਜੀ।